ਯਾਰ ਤੁਸੀਂ ਰਿਜ਼ਾਈਨ ਦੇਣੇ, ਪਰ ਅਗਲੇ ਦਾ ਭੱਠਾ ਬਹਾ ਕੇ ਰਿਜ਼ਾਈਨ ਦੇਣੇ, ਫਾਇਦਾ ਕੀ ਰਿਜ਼ਾਈਨ ਦੇਣ ਦਾ? ਆਪਦੀ ਕੌਮ ਦਾ ਸਿਰ ਨੀਵਾਂ ਕਰਕੇ ਤੇ ਆਪਾਂ ਰਿਜ਼ਾਈਨ ਦੇਣ ਤੁਰ ਪਏ, ਇਹ ਕੀ ਫਾਇਦਾ ਹੋਇਆ? ਕਿਸ ਨੂੰ ਖੁਸ਼ ਕਰਦੇ ਆ ਆਪਾਂ? ਤੁਸੀਂ ਜੇ ਫੈਸਲਾ ਹੀ ਨਹੀਂ ਕਰ ਸਕਦੇ, ਤੁਸੀਂ ਚੰਗੇ ਤੇ ਮਾੜੇ ਦੀ ਪਹਿਚਾਣ ਹੀ ਨਹੀਂ ਕਰ ਸਕਦੇ, ਇੱਕ ਬੰਦੇ ਨੂੰ ਕੋਲ ਬੈਠ ਕੇ ਉਹਨੂੰ ਤੁਸੀਂ ਜੀ ਜੀ ਕਰ ਰਹੇ ਹੋ, ਤਾਂ ਫਿਰ ਯਾਰ ਉਸ ਅਹੁਦੇ ਤੇ ਕਿਉਂ ਰਹਿੰਦੇ ਆ? ਕੁਝ ਬੰਦਿਆਂ ਦੇ ਹੱਥ 'ਚ ਅਕਾਲ ਤਖਤ ਸਾਹਿਬ ਹੋਵੇ, ਕੀ ਇਹ ਬਰਦਾਸ਼ਤ ਕਰਨ ਵਾਲੀ ਗੱਲ ਹੈ? ਤੁਹਾਡਾ ਜੀ ਕਰੇ ਤੁਸੀਂ ਅਕਾਲ ਤਖਤ ਸਾਹਿਬ ਤੇ ਕੈਮਰੇ ਲਾ ਦਿਓ, ਤੁਹਾਡਾ ਜੀ ਕਰੇ ਉਹ ਵੀਡੀਓ ਤੁਸੀਂ ਵਾਇਰਲ ਕਰ ਦਿਓ, ਤੁਹਾਨੂੰ ਪੁੱਛਣ ਵਾਲਾ ਕੋਈ ਨਾ ਹੋਵੇ ਇਸ ਪੰਜਾਬ ਦੇ ਅੰਦਰ। ਜੇ ਕੋਈ ਬੰਦਾ ਤੁਹਾਨੂੰ ਪੁੱਛੇ ਕਿ ਤੁਸੀਂ ਆਹ ਗੁਨਾਹ ਕੀਤੇ ਨੇ, ਤੇ ਤੁਸੀਂ ਗੁਨਾਹ ਐਡਮਿਟ ਕਰਨ ਤੋਂ ਬਾਅਦ ਘਰੇ ਜਾ ਕੇ ਸੋਚੋ ਕਿ ਜਥੇਦਾਰ ਸਾਹਿਬ ਨੂੰ ਆਪਾਂ ਸਬਕ ਸਿਖਾਉਣਾ। ਜਿਹੜੇ ਪੇਪਰ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਰਾਹ ਦਿਖਾਇਆ ਹੈ, ਉਹਨਾਂ ਨੂੰ ਰਿਜੈਕਟ ਕੀਤਾ ਗਿਆ, ਅਹੁਦੇ ਤੋਂ ਫਾਰਗ ਕੀਤਾ ਗਿਆ ਹੈ, ਉਹ ਚ ਗੁਨਾਹ ਹੈ ਕੀ ਹੈ? ਪਹਿਲੇ ਪੈਰੇ 'ਚ ਲਿਖਿਆ ਹੈ ਕਿ ਉਹਨਾਂ ਨੇ ਦੋਸ਼ ਲਾਏ ਸੀ ਗਿਆਨੀ ਜੀ ਨੇ ਵਲਟੋਹਾ ਜੀ ਤੇ ਕਿ ਮੈਨੂੰ ਕੁੜੀਆਂ ਤੇ ਮੇਰੀ ਜਾਤ ਨੂੰ ਉਹਨਾਂ ਨੇ ਪਰਖਿਆ ਹੈ, ਇਹ ਗਲਤ ਗੱਲ ਹੈ, ਗਿਆਨੀ ਜੀ ਨੇ ਗਲਤ ਬੋਲਿਆ। ਤੇ ਲਾਸਟ ਪੈਰੇ ਦੇ ਵਿੱਚ ਆ ਕੇ ਕਹਿੰਦੇ ਨੇ ਨਹੀਂ, ਜੋ ਉਹਨਾਂ ਦੇ ਸਾਂਢੂ ਨੇ ਕਿਹਾ ਹੈ ਉਹ ਸਹੀ ਕਿਹਾ ਹੈ, ਤੇ ਦੋਨਾਂ 'ਚ ਹੀ ਕੋਈ ਐਵੀਡੈਂਸ ਹੈ ਨਹੀਂ। ਐਦੂੰ ਧੱਕਾ ਕੀ ਹੋ? ਮੈਨੂੰ ਤਾਂ ਇਹ ਸਮਝ ਨਹੀਂ ਕਿਉਂ ਮਨਾਉਣ ਕੌਣ ਜਾ ਰਿਹਾ, ਕਿਉਂ ਰੁੱਸਿਆ, ਕੌਣ ਮੰਨ ਗਿਆ, ਕੀ ਇੱਕ ਮਜ਼ਾਕ ਨਹੀਂ ਬਣਾ ਛੱਡਿਆ ਕਿ ਉਹ ਉਹਨੂੰ ਮਨਾਉਣ ਜਾ ਰਿਹਾ, ਉਹ ਦੂਜੇ ਰੁੱਸੇ ਨੂੰ ਮਨਾਉਣ ਜਾ ਰਿਹਾ। ਗੱਲ ਕੀ ਐਡੀ ਕੋਈ ਗੱਲ ਹੈ ਕਿ ਯਾਰ ਇੱਕ ਬੰਦੇ ਨੂੰ ਪਾਸੇ ਕਰਨਾ ਇੱਥੋਂ, ਉਹ ਬੰਦਾ ਅਕਾਲ ਤਖਤ ਸਾਹਿਬ ਨੂੰ ਵੀ ਟਿੱਚ ਸਮਝਦਾ, ਅਕਾਲ ਤਖਤ ਸਾਹਿਬ ਦੀ ਪਰਵਾਹ ਵੀ ਨਹੀਂ ਕਰਦਾ ਬੰਦਾ, ਉਹ ਖੁਸ਼ ਅਸੀਂ ਇੱਕ ਬੰਦਿਆਂ ਨੂੰ ਕੀਤੀ ਜਾਂਦੇ ਆ। ਜੋ ਮਜ਼ਾਕ 2 ਦਸੰਬਰ ਤੋਂ ਬਾਅਦ ਜਥੇਦਾਰ ਸਾਹਿਬ ਦਾ ਬਣਾ ਰਹੇ ਨੇ, ਜੋ ਮਜ਼ਾਕ ਇਹਨਾਂ ਨੇ ਅਕਾਲ ਤਖਤ ਸਾਹਿਬ ਦਾ ਬਣਾਇਆ ਹੈ, ਇਹ ਕਿਸ ਤੋਂ ਗੁੱਝਿਆ ਨਹੀਂ। ਅਸੀਂ ਬਹੁਤ ਸਾਲਾਂ ਦੇ ਕਹਿ ਰਹੇ ਹਾਂ ਕਿ ਸਾਨੂੰ ਜਥੇਦਾਰ ਸਾਹਿਬ ਉਹ ਹੋਣ ਜਿਹੜੇ ਬੋਲਣ ਲੋਕਾਂ ਦੇ ਖਿਲਾਫ, ਜੋ ਲੋਕ ਗੁਨਾਹ ਕਰਦੇ ਨੇ ਉਹਨਾਂ ਦੇ ਖਿਲਾਫ ਬੋਲਣ। ਤਾਂ ਜਿਹੜੇ ਜਿਹੜੇ ਜਥੇਦਾਰ ਸਾਹਿਬ ਬੋਲੇ, ਚਾਹੇ ਭਾਈ ਰਣਜੀਤ ਸਿੰਘ ਹੈ, ਚਾਹੇ ਮੌਜੂਦਾ ਭਾਈ ਜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦਾ ਹਸ਼ਰ ਬੜਾ ਮਾੜਾ ਹੋਇਆ। ਗਿਆਨੀ ਹਰਪ੍ਰੀਤ ਸਿੰਘ ਜਿਵੇਂ ਇਹਨਾਂ ਨੂੰ ਉੱਥੇ ਜਥੇਦਾਰ ਸਾਹਿਬ ਬੋਲਦੇ ਸੀ ਕਿ ਗੁਨਾਹ ਕੀਤਾ ਹੈ ਜਾਂ ਨਹੀਂ ਕੀਤਾ ਬੋਲ, ਤਾਂ ਇੱਕ ਲੱਗਿਆ ਸੀ 2 ਦਸੰਬਰ ਨੂੰ ਵਰਲਡ ਦੇ ਵਿੱਚ ਲੱਗਿਆ ਸੀ ਕਿ ਸਿੱਖਾਂ ਦੀ ਇੱਕ ਸਰਵ ਉੱਚ ਅਦਾਲਤ ਜਿਹੜੀ ਹੈ ਉਹ ਦੁਨੀਆ ਤੇ ਹੈਗੀ। ਉਹ ਐਡਾ ਵੱਡਾ ਮੈਸੇਜ ਸੀ ਜਿਹਨੇ ਥਰ ਥਰ ਕੰਬਣ ਲਾਤੇ ਸੀ ਪੋਲੀਟੀਸ਼ੀਅਨ ਕਿ ਨਹੀਂ ਯਾਰ ਅਕਾਲ ਤਖਤ ਸਾਹਿਬ ਦੀ ਹੋਂਦ ਬਰਕਰਾਰ। ਤਾਂ ਹਿੰਦੁਸਤਾਨ ਦੀ ਹਕੂਮਤ ਵਿੱਚ ਇਹ ਸਾਡੇ ਸਿੱਖ ਸਿਆਸਤਦਾਨ ਹੁਣ ਇਹ 2 ਦਸੰਬਰ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ, ਪਰ ਹੋਣੀ ਨਹੀਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ ਦੇ ਵਿੱਚ ਖਬਰ ਚਰਚਾ ਦਾ ਵਿਸ਼ਾ ਰਹੀ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਐਮਪੀਸ਼ਿਪ ਰੱਦ ਹੋਣ ਜਾ ਰਹੀ ਹੈ, ਰੱਦ ਹੋਵੇਗੀ। ਇਹ ਚਰਚਾ ਦਾ ਵਿਸ਼ਾ ਰਹੀ ਤੇ ਨਾਲ ਹੀ ਗੱਲਬਾਤ ਕਰਾਂਗੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਕਿਸ ਤਰ੍ਹਾਂ ਦੀ ਖਲਬਲੀ ਮੱਚੀ। ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਖਬਰ ਜਿਹੜੀ ਉਹ ਵੀ ਚਰਚਾ ਦਾ ਵਿਸ਼ਾ ਰਹੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਐਮਪੀਸ਼ਿਪ ਜਿਹੜੀ ਆ ਉਹ ਰੱਦ ਹੋ ਸਕਦੀ ਆ, ਇਹ ਚਰਚਾਵਾਂ ਰਹੀਆਂ ਕਿ 60 ਦਿਨ ਜਿਹੜੇ ਉਹ ਗੈਰ ਹਾਜ਼ਰ ਰਹਿਣ, ਜਿਸ ਦੇ ਕਰਕੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪਿਛਲੇ 2024 ਦਸੰਬਰ ਦੇ ਵਿੱਚ ਲੋਕ ਸਭਾ ਸਪੀਕਰ ਤੋਂ ਇੱਕ ਲੈਟਰ ਗਿਆ ਸੀ ਕਿ ਤੁਸੀਂ 60 ਦਿਨਾਂ ਦੇ ਅੰਦਰ ਅੰਦਰ ਉੱਥੇ ਤੁਹਾਡੀ ਹਾਜ਼ਰੀ ਜ਼ਰੂਰੀ ਹੈ ਤਾਂ ਜਾਂ ਤੁਸੀਂ ਛੁੱਟੀ ਦੀ ਅਵੇਲ ਕਰੋਗੇ। ਤਾਂ ਮੈਨੂੰ ਲੱਗਦਾ ਛੁੱਟੀ ਵਾਲਾ ਪਹਿਲੋਂ ਅਵੇਲ ਹੋ ਗਿਆ, ਪਰ ਹੁਣ ਉਹਨਾਂ ਨੇ ਇੱਕ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ ਹੈ, ਉਹ ਰੈਮਡੀ ਹੈ, ਉਹ ਦੱਸਿਆ ਗਿਆ ਹੈ ਕਿ ਤੁਸੀਂ ਮੈਨੂੰ ਉੱਥੇ ਜਾਣ ਦੀ ਪਰਮਿਸ਼ਨ ਦਿਓ ਤੇ ਜਾਂ ਜਿਹੜੇ 60 ਡੇ ਤੁਸੀਂ ਕਹੇ ਨੇ ਉਹ ਉਹਦੇ ਵਿੱਚ ਉਹਨੂੰ ਦੱਸਣ ਬਾਰੇ ਕਿ ਇਸ ਤਰ੍ਹਾਂ ਕਰਕੇ ਸਾਨੂੰ ਉਹਦੇ ਵਿੱਚ ਜੁਆਇਨ ਕੀਤਾ ਜਾਵੇ। ਸੋ ਇਹ ਮੈਟਰ ਹੈ ਤੇ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਯਾਰ ਇੱਕ ਬੰਦਾ ਉੱਥੇ ਸੀ, ਵਾਪਸ ਫੇਰ ਸਾਨੂੰ ਇੱਕ ਲਫ਼ਜ਼ ਤੇ ਆਉਣਾ ਪੈਂਦਾ ਹੈ ਕਿ ਇੱਕ ਆਦਮੀ ਇੰਨੀਆਂ ਵੋਟਾਂ ਤੇ ਜਿੱਤ ਕੇ ਜਿਹਦੇ ਮਗਰ ਕੋਈ ਗੁਨਾਹ ਹੀ ਹੈ ਨਹੀਂ, ਪਰ ਇਹ ਲਫ਼ਜ਼ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਉਸ ਬੰਦੇ ਨੇ ਗੁਨਾਹ ਨਹੀਂ ਕੀਤਾ, ਪਰ ਹਿੰਦੁਸਤਾਨ ਤੇ ਪੰਜਾਬ ਦੀ ਹਕੂਮਤ ਨੇ ਇੱਕ ਗੁਨਾਹ ਬਣਾ ਕੇ ਉਹਦੇ 'ਚ ਫਸਾ ਵੀ ਦਿੱਤਾ ਫਰੀਦਕੋਟ। ਹੁਣ ਅਸੀਂ ਇਹ ਵੀ ਨਹੀਂ ਕਹਿ ਸਕਦੇ, ਜੇ ਇੱਕ ਲਫ਼ਜ਼ ਹੋਰ ਬੋਲਾਂਗੇ ਤਾਂ ਮੈਨੂੰ ਲੱਗਦਾ ਪਠਾਨਕੋਟ ਸਾਈਡ ਤੇ ਜਾਂ ਇੱਕ ਅੱਧੀ ਹੋਰ ਸਾਈਡ ਤੇ ਵੀ ਕੋਈ ਪਰਚਾ ਫਾਈਲ ਦਰਜ ਕਰ ਦੇਣਗੇ। ਸੋ ਜੋ ਅੱਜ ਹਿੰਦੁਸਤਾਨ ਦੀ ਸੋਚ ਹੈ ਇੱਕ ਹਕੂਮਤ ਦੀ ਜਾਂ ਪੰਜਾਬ ਸਰਕਾਰ ਦੀ ਸੋਚ ਹੈ, ਇੱਕ ਪਾਰਟੀ ਬਣ ਚੁੱਕੀ ਹੈ, ਇਹਨਾਂ ਨੂੰ ਜੇ ਉਹ ਬੰਦਾ ਬਾਹਰ ਆ ਗਿਆ ਤੇ ਪੰਜਾਬ ਦੇ ਅੰਦਰ ਤਰਥੱਲੀ ਮੱਚ ਜਾਣੀ ਹੈ, ਯੂਥ ਨੇ ਮਗਰ ਲੱਗਣਾ ਹੈ, ਇਹ ਪਾਰਟੀ ਨੇ ਬਹੁਤ ਜ਼ਿਆਦਾ ਰਾਈਜ਼ ਹੋਣਾ ਹੈ। ਪਰ ਮੈਨੂੰ ਲੱਗਦਾ ਕਿ ਜੇ ਇੱਕ ਲਫ਼ਜ਼ ਹੋਰ ਬੋਲਤਾ ਤੇ ਤਿੰਨਾਂ ਚਾਰਾਂ ਦਿਨਾਂ 'ਚ ਕਿਸੇ ਹੋਰ ਬੇਗੁਨਾਹ ਦਾ ਕਤਲ ਹੋ ਜਾਏਗਾ ਤੇ ਉਹ ਕਤਲ ਦੇ ਮਗਰ ਫਿਰ ਭਾਈ ਅੰਮ੍ਰਿਤਪਾਲ ਦਾ ਨਾਂ ਵਿੱਚ ਆ ਜਾਏਗਾ ਜਾਂ ਕੋਈ ਹੋਰ ਐਪੀਸੋਡ ਹੋ ਸਕਦਾ।
ਖੈਰ ਸਾਹਿਬ, ਪਰ ਇੱਕ ਇੱਥੇ ਸਵਾਲ ਇੱਕ ਇਹ ਵੀ ਖੜਾ ਹੁੰਦਾ ਨਾ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵੋਟਾਂ ਦੇ ਵਿੱਚ ਖੜੇ ਹੁੰਦੇ ਨੇ, ਉਸ ਵੇਲਿਆਂ ਦੇ ਵਿੱਚ ਤੁਹਾਡੇ ਵੱਲੋਂ ਵੀ ਕੈਂਪੇਨ ਕੀਤੀ ਜਾਂਦੀ, ਤੁਹਾਡੇ ਸੁਪੁੱਤਰ ਦੇ ਵੱਲੋਂ ਵੀ ਕੈਂਪੇਨ ਕੀਤੀ ਜਾਂਦੀ, ਜਿਨ੍ਹਾਂ ਦੇ ਵੱਲੋਂ ਵੀ ਕੈਂਪੇਨ ਕੀਤੀ ਜਾਂਦੀ, ਇੱਕ ਗੱਲ ਆਮ ਚਰਚਾ ਦਾ ਵਿਸ਼ਾ ਰਹੀ ਕਿ ਵੋਟਾਂ ਪਾ ਕੇ ਐਮਪੀ ਬਣਾ ਕੇ ਜੇਲ੍ਹ ਤੋਂ ਬਾਹਰ ਲੈ ਕੇ ਆਵਾਂਗੇ। ਪਰ ਉਸ ਤੋਂ ਬਾਅਦ ਜਦੋਂ ਵੋਟਾਂ ਵੀ ਪੈਂਦੀਆਂ ਨੇ, ਐਮਪੀ ਵੀ ਬਣਦੇ ਨੇ, ਤਾਂ ਉਸ ਵੇਲੇ ਸਿੱਖ ਸੰਗਤ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਕ ਆਸ ਸੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹੁੰਦੇ ਸੀ ਜਾਂ ਜਿਨ੍ਹਾਂ ਨੇ ਉਹਨੂੰ ਵੋਟਾਂ ਪਾਈਆਂ, ਉਹਨਾਂ ਦੇ ਮਨਾਂ ਦੇ ਵਿੱਚ ਵੀ ਇੱਕ ਆਸ ਸੀ ਕਿ ਭਾਈ ਜਦੋਂ ਐਮਪੀ ਬਣਾਤਾ ਉਸ ਤੋਂ ਬਾਅਦ ਬਾਹਰ ਆਵੇਗਾ। ਤਾਂ ਹੁਣ ਐਮਪੀ ਬਣਿਆ, ਉਸ ਤੋਂ ਬਾਅਦ ਵੀ ਜਿਹੜਾ ਹੈਗਾ ਕਿਤੇ ਬਾਹਰ ਦਾ ਰਸਤਾ ਦਿਖਾਈ ਨਹੀਂ ਦੇ ਰਿਹਾ।
ਦੇਖੋ, ਇੱਕ ਸੋਚ ਹੁੰਦੀ ਹੈ, ਸੋਚ ਇਹ ਸੀ ਕਿ ਸ਼ਾਇਦ ਇੰਨੀ ਵੋਟ ਤੇ ਜਿੱਤਣ ਤੋਂ ਬਾਅਦ ਜਿਹੜਾ ਬੰਦਾ ਇਨੋਸੈਂਟ ਹੈ, ਜਿਸ ਦੇ ਉੱਪਰ ਕੋਈ ਗੁਨਾਹ ਨਹੀਂ, ਸ਼ਾਇਦ ਇਹ ਕਾਨੂੰਨ ਦੇ ਮੁਤਾਬਕ ਉਹ ਬੰਦਾ ਬਾਹਰ ਆਵੇਗਾ। ਪਰ ਮੈਂ ਦੇਖਿਆ ਹੈ, ਬਹੁਤ ਸਾਲਾਂ ਤੋਂ ਦੇਖ ਰਿਹਾ, ਜੋ ਹਕੂਮਤ ਕਹਿੰਦੀ ਉਹੀ ਕਾਨੂੰਨ ਬਣਦਾ। ਜੇ ਹਕੂਮਤ ਨਹੀਂ ਚਾਹੁੰਦੀ ਤਾਂ ਤੁਹਾਡੀ ਫੇਵਰ 'ਚ ਕੋਈ ਕਾਨੂੰਨ ਨਹੀਂ, ਜੇ ਹਕੂਮਤ ਚਾਹੁੰਦੀ ਹੈ ਤਾਂ ਤੁਹਾਡੀ ਸਾਈਡ ਤੇ ਵਾਧੂ ਕਾਨੂੰਨ ਪਿਆ। ਸੋ ਇਹ ਕਿਤੇ ਨਾ ਕਿਤੇ ਜਾ ਕੇ ਇੱਕੋ ਹੀ ਹੈ ਕਿ ਇਹ ਕੌਮ ਹੈ, ਭਾਈ ਅੰਮ੍ਰਿਤਪਾਲ ਦੇ ਸਿਰ ਤੇ ਪੱਗ ਹੈ, ਉਹਦੇ ਅੰਮ੍ਰਿਤ ਛਕਿਆ ਹੈ, ਉਹ ਬੰਦਾ ਮੁਲਜ਼ਮਾਂ ਨੂੰ ਨਹੀਂ ਆਉਣ ਦੇਣਾ। ਇਹਦੀ ਥਾਂ ਤੇ ਕੋਈ ਹੋਰ ਹੁੰਦਾ ਤਾਂ ਮੇਰੇ ਦੇਖਣ 'ਚ ਕਿਸੇ ਵੀ ਕੌਮ ਦਾ ਬੰਦਾ ਹੁੰਦਾ ਤੇ ਸ਼ਾਇਦ ਬਾਹਰ ਆ ਜਾਂਦਾ, ਕਿਉਂਕਿ ਇੰਨੀ ਭਾਰੀ ਵੋਟ ਲੈ ਕੇ ਜਿੱਤਣਾ, ਇਹਨਾਂ ਲੋਕਾਂ ਨੇ ਨਾਲ ਚੱਲਣਾ, ਹਿੰਦੁਸਤਾਨ ਦੇ ਪੰਜਾਬ ਦੇ ਅੰਦਰ ਲੋਕਾਂ ਨੇ ਦੱਸਣਾ ਕਿ ਇਹ ਬੰਦਾ ਬਹੁਤ ਸਹੀ ਆ, ਸਾਡੇ ਨਾਲ, ਅਸੀਂ ਉਹਦੇ ਨਾਲ ਆ, ਤੇ ਹਕੂਮਤ ਫੇਰ ਵੀ ਕਵੇ ਨਹੀਂ ਤੂੰ ਸਹੀ ਨਹੀਂ। ਸਗੋਂ ਉਲਟਾ ਜੇ ਅਸੀਂ ਕਿਹਾ ਕਿ ਬੰਦਾ ਇਨੋਸੈਂਟ ਹੈ, ਉਹਨਾਂ ਨੇ ਪਰਚਾ ਪਾ ਕੇ ਰੱਖਤਾ। ਤਾਂ ਤਾਂ ਕਿ ਅਸੀਂ ਕਹਿਣ ਜੋਗੇ ਹੀ ਨਹੀਂ ਕਿ ਮੈਂ ਤਾਂ ਅੱਗੇ ਵੀ ਕਿਹਾ ਸੀ ਕਿ ਕੱਲ੍ਹ ਨੂੰ ਚੋਰੀ ਕੋਈ ਹੋ ਗਈ ਜਾਂ ਕੋਈ ਡਾਕਾ ਵੱਜ ਗਿਆ ਤੇ ਮੈਨੂੰ ਲੱਗਦਾ ਉਸ 'ਚ ਵੀ ਨਾਂ ਪੈ ਸਕਦਾ। ਪੰਜਾਬ ਸਰਕਾਰ ਨੇ ਤੇ ਇਹੀ ਕੰਮ ਕਰਨਾ, ਹੁਣ ਪੁਲਿਸ ਵੀ ਇਸੇ ਕੰਮ ਤੇ ਲੱਗੀ ਹੋਈ ਹੈ।
ਖਹਿਰਾ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਸੇਵਾਵਾਂ ਰੱਦ ਕਰਨ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਚਰਚਾ ਛਿੜੀ, ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਅਸਤੀਫਾ ਜਿਹੜਾ ਆਉਂਦਾ ਆ, ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਖਲਬਲੀ ਮਚਦੀ ਆ। ਬਡੂੰਗਰ ਸਾਹਿਬ ਦਾ ਜਿਹੜਾ ਅਸਤੀਫਾ ਆ ਉਹ ਵੀ ਆਉਂਦਾ। ਇਸ ਸਭ ਖਲਬਲੀ ਨੂੰ ਦੇਖਦੇ ਕਿਸ ਤਰ੍ਹਾਂ ਹੋ? ਕਿਸੇ ਵੱਲੋਂ ਇਹ ਕਿਹਾ ਗਿਆ ਕਿ ਹੁਣ ਸਿਰਫ ਖੇਡ ਰਚਾਈ ਜਾ ਰਹੀ ਆ, ਅਸਤੀਫਾ ਦਿੱਤਾ ਜਾ ਰਿਹਾ, ਇਹ ਚੀਜ਼ ਪਹਿਲਾਂ ਧਾਮੀ ਸਾਹਿਬ ਦੇ ਵੱਲੋਂ ਕਰ ਦੇਣੀ ਚਾਹੀਦੀ ਸੀ। ਕਿਸੇ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਭਈ ਸਿਆਸੀ ਦਬਾਅ ਆ ਧਾਮੀ ਸਾਹਿਬ ਦੇ ਉੱਪਰ, ਇਸ ਤੇ ਕਰਕੇ ਇਹ ਚੀਜ਼ ਹੋ ਰਹੀ ਹੈ। ਕਿਵੇਂ ਦੇਖਦੇ ਹੋ ਸਾਰਾ ਜੋ ਐਪੀਸੋਡ ਚੱਲ ਰਿਹਾ ਆ?
ਦੇਖੋ, ਜੋ ਮਜ਼ਾਕ 2 ਦਸੰਬਰ ਤੋਂ ਬਾਅਦ ਜਥੇਦਾਰ ਸਾਹਿਬ ਦਾ ਬਣਾ ਰਹੇ ਨੇ, ਜੋ ਮਜ਼ਾਕ ਇਹਨਾਂ ਨੇ ਅਕਾਲ ਤਖਤ ਸਾਹਿਬ ਦਾ ਬਣਾਇਆ ਹੈ, ਇਹ ਕਿਸ ਤੋਂ ਗੁੱਝਿਆ ਨਹੀਂ ਹੋਣਾ। ਅਸੀਂ ਬਹੁਤ ਸਾਲਾਂ ਦੇ ਕਹਿ ਰਹੇ ਹਾਂ ਕਿ ਸਾਨੂੰ ਜਥੇਦਾਰ ਸਾਹਿਬ ਉਹ ਹੋਣ ਜਿਹੜੇ ਬੋਲਣ ਲੋਕਾਂ ਦੇ ਖਿਲਾਫ, ਜੋ ਲੋਕ ਗੁਨਾਹ ਕਰਦੇ ਨੇ ਉਹਨਾਂ ਦੇ ਖਿਲਾਫ ਬੋਲਣ। ਤਾਂ ਜਿਹੜੇ ਜਿਹੜੇ ਜਥੇਦਾਰ ਸਾਹਿਬ ਬੋਲੇ, ਚਾਹੇ ਭਾਈ ਰਣਜੀਤ ਸਿੰਘ ਹੈ, ਚਾਹੇ ਕੋਈ ਹੋਰ ਨੇ, ਚਾਹੇ ਮੌਜੂਦਾ ਭਾਈ ਜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦਾ ਹਸ਼ਰ ਬੜਾ ਮਾੜਾ ਹੋਇਆ। ਹੁਣ ਦੇਖੋ, ਅਕਾਲ ਤਖਤ ਸਾਹਿਬ ਇੱਕ ਆਜ਼ਾਦ ਹਸਤੀ ਹੋਵੇ ਤੇ ਆਜ਼ਾਦ ਹਸਤੀ ਦੇ ਜਥੇਦਾਰਾਂ ਦੇ ਨਾਲ ਇੰਨੀ ਦੁਰਦਸ਼ਾ ਹੁੰਦੀ ਹੋਵੇ ਤੇ ਸਿੱਖ ਸਮਾਜ ਆ ਸਾਡਾ ਜਿਹੜਾ ਹੈ, ਉਹਦੀ ਕੋਈ ਸੁਣਵਾਈ ਨਾ ਹੋਵੇ, ਕੁਝ ਬੰਦਿਆਂ ਦੇ ਹੱਥ 'ਚ ਅਕਾਲ ਤਖਤ ਸਾਹਿਬ ਹੋਵੇ, ਕੀ ਇਹ ਬਰਦਾਸ਼ਤ ਕਰਨ ਵਾਲੀ ਗੱਲ ਹੈ? ਤੁਹਾਡਾ ਜੀ ਕਰੇ ਤੁਸੀਂ ਅਕਾਲ ਤਖਤ ਸਾਹਿਬ ਤੇ ਕੈਮਰੇ ਲਾ ਦਿਓ, ਤੁਹਾਡਾ ਜੀ ਕਰੇ ਉਹ ਵੀਡੀਓ ਤੁਸੀਂ ਵਾਇਰਲ ਕਰ ਦਿਓ, ਤੁਹਾਨੂੰ ਪੁੱਛਣ ਵਾਲਾ ਕੋਈ ਨਾ ਹੋਵੇ ਇਸ ਪੰਜਾਬ ਦੇ ਅੰਦਰ। ਜੇ ਕੋਈ ਬੰਦਾ ਤੁਹਾਨੂੰ ਪੁੱਛੇ ਕਿ ਤੁਸੀਂ ਆਹ ਗੁਨਾਹ ਕੀਤੇ ਨੇ, ਤੇ ਤੁਸੀਂ ਗੁਨਾਹ ਐਡਮਿਟ ਕਰਨ ਤੋਂ ਬਾਅਦ ਘਰੇ ਜਾ ਕੇ ਸੋਚੋ ਕਿ ਜਥੇਦਾਰ ਸਾਹਿਬ ਨੂੰ ਆਪਾਂ ਸਬਕ ਸਿਖਾਉਣਾ, ਐਦੂ ਤੇ ਕੀ ਹੋਊਗਾ? ਹੁਣ ਇੱਕ ਜਿਹੜਾ ਇਹਨਾਂ ਦਾ ਪਿੱਛੇ ਥੋੜੇ ਦਿਨ ਹੋ ਗਏ ਨੇ, ਜਿਹੜੇ ਪੇਪਰ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਰਾਹ ਦਿਖਾਇਆ ਹੈ, ਉਹਨਾਂ ਨੂੰ ਰਿਜੈਕਟ ਕੀਤਾ ਗਿਆ, ਅਹੁਦੇ ਤੋਂ ਫਾਰਗ ਕੀਤਾ ਗਿਆ ਹੈ, ਉਹ ਚ ਗੁਨਾਹ ਹੈ ਕੀ ਹੈ? ਪਹਿਲਾ ਪੈਰਾ ਦੇਖੋਗੇ ਤਾਂ ਦੂਜੇ ਤੀਜੇ ਪੈਰੇ ਚ ਇੱਕੋ ਵਲਟੋਹਾ ਜੀ, ਉਹ ਨਾਂ ਨਹੀਂ ਆ ਰਿਹਾ। ਉਹ ਵਲਟੋਹਾ ਜੀ ਕੌਣ ਨੇ?
ਫਿਰ ਵਲਟੋਹਾ ਜੀ ਬੋਲ ਰਹੇ ਨੇ, ਤੀਜੀ ਵਾਰ ਵੀ ਇਹੀ ਲਫ਼ਜ਼ ਆ ਰਿਹਾ। ਹੁਣ ਉੱਥੇ ਕੀ ਹੈ? ਉੱਥੇ ਕਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਪਹਿਲੇ ਪੈਰੇ 'ਚ ਲਿਖਿਆ ਹੈ ਕਿ ਉਹਨਾਂ ਨੇ ਜੋ ਉਹਨਾਂ ਦੇ ਉਲਟ ਵਲਟੋਹਾ ਜੀ ਨੇ ਦੋਸ਼ ਲਾਏ ਸੀ, ਗਿਆਨੀ ਜੀ ਨੇ ਵਲਟੋਹਾ ਜੀ ਤੇ, ਕਿ ਤੁਸੀਂ ਜਿਹੜੇ ਤੁਹਾਡੇ ਪਰਿਵਾਰ ਦੇ ਪ੍ਰਤੀ ਉਹ ਬੰਦੇ ਬੋਲੇ ਨੇ ਉਹ ਬਿਲਕੁਲ ਗਲਤ ਗੱਲ ਹੈ, ਤੁਸੀਂ ਜੋ ਐਲੀਗੇਸ਼ਨ ਵਲਟੋਹਾ ਜੀ ਤੇ ਲਾਏ ਨੇ ਉਹ ਗਲਤ ਲਾਏ ਨੇ। ਇਹ ਔਰਲ ਐਵੀਡੈਂਸ ਦੇ ਸੀ। ਲਾਸਟ ਤੇ ਆ ਕੇ ਇੱਕ ਲਫ਼ਜ਼ ਆਉਂਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਸਕੇ ਸਾਂਢੂ ਸੀ, ਜੋ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਉਹ ਐਲੀਗੇਸ਼ਨ ਸਹੀ ਨੇ। ਦੋਨੋਂ ਜ਼ਬਾਨੀ ਐਲੀਗੇਸ਼ਨ ਨੇ। ਜ਼ਬਾਨੀ ਐਲੀਗੇਸ਼ਨ ਲੱਗਦਾ ਹੈ ਪਹਿਲੇ ਬੰਦੇ ਤੇ, ਉਹ ਐਲੀਗੇਸ਼ਨ ਪ੍ਰੂਵ ਹੁੰਦਾ ਹੈ, ਪ੍ਰੂਵ ਨਹੀਂ ਹੁੰਦਾ ਕਿ ਜੀ ਉਹ ਤਾਂ ਗਲਤ ਹੈ, ਜਥੇਦਾਰ ਸਾਹਿਬ ਗਲਤ ਨੇ। ਜਥੇਦਾਰ ਸਾਹਿਬ ਨੇ ਜਿਹੜਾ ਕਿਹਾ ਸੀ ਕਿ ਮੈਨੂੰ ਕੁੜੀਆਂ ਤੇ ਮੇਰੀ ਜਾਤ ਨੂੰ ਉਹਨਾਂ ਨੇ ਪਰਖਿਆ ਹੈ, ਇਹ ਗਲਤ ਗੱਲ ਹੈ, ਗਿਆਨੀ ਜੀ ਨੇ ਗਲਤ ਬੋਲਿਆ। ਤੇ ਲਾਸਟ ਪਹਿਰੇ ਦੇ ਵਿੱਚ ਆ ਕੇ ਕਹਿੰਦੇ ਨੇ ਨਹੀਂ, ਜੋ ਉਹਨਾਂ ਦੇ ਸਾਂਢੂ ਨੇ ਕਿਹਾ ਹੈ ਉਹ ਸਹੀ ਕਿਹਾ ਹੈ। ਤੇ ਦੋਨਾਂ 'ਚ ਹੀ ਕੋਈ ਐਵੀਡੈਂਸ ਹੈ ਨਹੀਂ। ਐਦੂ ਧੱਕਾ ਕੀ ਹੋਊਗਾ? ਹੁਣ ਕੀ ਕਵਾਂਗੇ ਯਾਰ? ਤੁਸੀਂ ਰਿਜ਼ਾਈਨ ਦੇਣੇ ਹੋ, ਪਰ ਅਗਲੇ ਦਾ ਭੱਠਾ ਬਹਾ ਕੇ ਰਿਜ਼ਾਈਨ ਦੇਣੇ ਹੋ, ਫਾਇਦਾ ਕੀ ਰਿਜ਼ਾਈਨ ਦੇਣ ਦਾ? ਜੇ ਇਹੀ ਰਿਜ਼ਾਈਨ ਦੇਣਾ ਸੀ, ਕਿਸੇ ਨੇ ਵੀ ਦਿੱਤਾ, ਚਲੋ ਮੈਂ ਉਸ ਤੇ ਨਹੀਂ ਬੋਲਦਾ, ਕਿੰਤੂ ਪਰੰਤੂ ਨਹੀਂ ਕਰਦਾ, ਪਰ ਜੇ ਤੁਸੀਂ ਰਿਜ਼ਾਈਨ ਦੇਣਾ ਸੀ ਉਹ ਭੱਠਾ ਬਹਾ ਕੇ ਆਪਦੀ ਕੌਮ ਦਾ ਸਿਰ ਨੀਵਾਂ ਕਰਕੇ ਤੇ ਆਪਾਂ ਰਿਜ਼ਾਈਨ ਦੇਣ ਤੁਰ ਪਏ, ਇਹ ਕੀ ਫਾਇਦਾ ਹੋਇਆ? ਕਿਸ ਨੂੰ ਖੁਸ਼ ਕਰਦੇ ਆ ਆਪਾਂ? ਮੈਂ ਨਾਂ ਨਹੀਂ ਲੈਂਦਾ ਕਿਸੇ ਦਾ ਵੀ।
ਲੱਗਦਾ ਕਿ ਜਿਵੇਂ ਤੁਸੀਂ ਕਿਹਾ ਕਿਸੇ ਨੂੰ ਖੁਸ਼ ਕਰਦੇ ਹੋ, ਤੁਸੀਂ ਉਂਗਲ ਚੁੱਕ ਰਹੇ ਹੋ, ਲੱਗਦਾ ਕਿ ਕਿਸੇ ਨੂੰ ਖੁਸ਼ ਕਰਨ ਦੇ ਲਈ ਚੀਜ਼ ਕੀਤੀ ਹੈ? ਕਿਉਂਕਿ ਜਦੋਂ ਤੋਂ ਜਥੇਦਾਰ ਰਘਵੀਰ ਸਿੰਘ ਹੋਰਾਂ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਜਿਹਦੇ ਵਿੱਚ ਉਹ ਨਾਰਾਜ਼ਗੀ ਜਤਾਉਂਦੇ ਨੇ, ਨਾਰਾਜ਼ਗੀ ਜ਼ਾਹਰ ਕਰਦੇ ਨੇ, ਉਸ ਤੋਂ ਬਾਅਦ ਇਹ ਸਾਰਾ ਸਿਲਸਿਲਾ ਸ਼ੁਰੂ ਹੁੰਦਾ ਹੈ ਜੋ ਅਸਤੀਫਿਆਂ ਦਾ ਹੈ, ਉਸ ਤੋਂ ਬਾਅਦ ਅਸਤੀਫੇ ਦਿੱਤੇ ਜਾਂਦੇ ਨੇ। ਲੱਗਦਾ ਕਿ ਕਿਤੇ ਕੁਝ ਵੱਡਾ ਨਾ ਹੋ ਜਾਵੇ ਜਾਂ ਕੁਝ ਸਾਡੇ ਖਿਲਾਫ ਨਾ ਹੋ ਜਾਵੇ ਤਾਂ ਕਰਕੇ ਕੁਝ ਲੱਗਦਾ, ਜਿਵੇਂ ਤੁਸੀਂ ਕਿਹਾ ਕਿ ਕਿਸੇ ਨੂੰ ਖੁਸ਼ ਕਰਨ ਦੇ ਲਈ ਕਿਸੇ ਨੂੰ ਖੁਸ਼ ਕੀਤਾ ਜਾ ਰਿਹਾ।
ਦੇਖੋ, ਗੱਲ ਇਹ ਹੈ, ਜੋ ਜਥੇਦਾਰ ਸਾਹਿਬ, ਜਿਵੇਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਉਹਨਾਂ ਨੇ ਵੀ ਰੋਸ ਪ੍ਰਗਟ ਕੀਤਾ ਹੈ, ਪਰ ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੀਤਾ ਬਹੁਤ ਹੀ ਵਧੀਆ ਕੀਤਾ। ਕਈ ਸਾਲਾਂ ਦੇ ਬਾਅਦ ਕਿਤੇ ਕੋਈ ਜਥੇਦਾਰ ਸਾਹਿਬ ਬੋਲੇ ਨੇ, ਨਹੀਂ ਤਾਂ ਇਹੀ ਸੀ ਕਿ ਫਲਾਣਿਆਂ ਨੇ ਜਥੇਦਾਰ ਸਾਹਿਬ ਲਾਏ, ਉਹਨਾਂ ਦੇ ਉਲਟ ਬੋਲਣਾ ਨਹੀਂ, ਉਹ ਜੋ ਮਰਜ਼ੀ ਕਰੀ ਜਾਣ। ਉਹ ਆਪਾਂ ਪਿੱਛੇ ਜੇ ਐਲੀਗੇਸ਼ਨ ਵੇਖ ਵੀ ਲਏ ਨੇ, ਸਰਸੇ ਵਾਲੇ ਸਾਧ ਨੂੰ ਕਿਵੇਂ ਮਾਫੀ ਦਵਾਈ ਹੈ। ਜੋ ਕੁਝ ਹੋਇਆ ਅਕਾਲ ਤਖਤ ਸਾਹਿਬ ਤੇ ਉਹ ਸਾਰਿਆਂ ਨੂੰ ਪਤਾ ਹੈ। ਉਹਦੇ ਮਗਰ ਹੈ ਕੌਣ ਹੈ? ਉਹਦੇ ਮਗਰ ਕੁਝ ਲੋਕ ਰਹਿ ਚੁੱਕੇ ਨੇ। ਪਰ ਕਮਾਲ ਦੀ ਗੱਲ ਹੈ, ਜਿਹੜਾ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਤੋਂ ਚੱਲਿਆ ਹੋਵੇ, ਜਿਹਦੀ ਏਡੀ ਵੱਡੀ ਹਸਤੀ ਹੋਵੇ, ਉਹਨੂੰ ਅਸੀਂ ਇੱਕ ਪਰਿਵਾਰ ਦੇ ਲਈ ਉਹਨੂੰ ਵਰਤ ਰਹੇ। ਉਹ ਪਹਿਲੋਂ ਆ ਚੁੱਕਾ, ਮੇਰੇ ਕਹਿਣ ਦੀ ਲੋੜ ਨਹੀਂ, ਮੈਂ ਨਹੀਂ ਕਹਿ ਰਿਹਾ, ਪਰ ਉਹ ਸਾਰਾ ਜਿਹੜਾ ਹੈ ਉਹ 2 ਦਸੰਬਰ ਨੂੰ ਚਿੱਠਾ ਇਹਨਾਂ ਨੇ ਆਪ ਹੀ ਖੋਲ੍ਹਿਆ।
ਤੇ ਮੈਂ ਕਹਿੰਦਾ ਬਹੁਤ ਵਧੀਆ ਗਿਆਨੀ ਹਰਪ੍ਰੀਤ ਸਿੰਘ, ਜਿਵੇਂ ਇਹਨਾਂ ਨੂੰ ਉੱਥੇ ਜਥੇਦਾਰ ਸਾਹਿਬ ਬੋਲਦੇ ਸੀ ਕਿ ਗੁਨਾਹ ਕੀਤਾ ਹੈ ਜਾਂ ਨਹੀਂ ਕੀਤਾ, ਬੋਲ। ਤਾਂ ਇੱਕ ਲੱਗਿਆ ਸੀ 2 ਦਸੰਬਰ ਨੂੰ ਵਰਲਡ ਦੇ ਵਿੱਚ ਲੱਗਿਆ ਸੀ ਕਿ ਸਿੱਖਾਂ ਦੀ ਇੱਕ ਸਰਵ ਉੱਚ ਅਦਾਲਤ ਜਿਹੜੀ ਹੈ ਉਹ ਦੁਨੀਆ ਤੇ ਹੈਗੀ ਹੈ। ਉਹ ਐਡਾ ਵੱਡਾ ਮੈਸੇਜ ਸੀ ਜਿਹਨੇ ਥਰ ਥਰ ਕੰਬਣ ਲਾਤੇ ਸੀ ਪੋਲੀਟੀਸ਼ੀਅਨ ਕਿ ਨਹੀਂ ਯਾਰ, ਅਕਾਲ ਤਖਤ ਸਾਹਿਬ ਦੀ ਹੋਂਦ ਬਰਕਰਾਰ। ਤਾਂ ਹਿੰਦੁਸਤਾਨ ਦੀ ਹਕੂਮਤ ਵਿੱਚ ਇਹ ਸਾਡੇ ਸਿੱਖ ਸਿਆਸਤਦਾਨ ਹੁਣ ਇਹ 2 ਦਸੰਬਰ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ, ਪਰ ਹੋਣੀ ਨਹੀਂ। ਠੀਕ ਹੈ, ਕੁਝ ਬੰਦੇ ਨੇ ਜਿਹੜੇ ਆਪਣਾ ਆਪ ਉਹਨਾਂ ਲੋਕਾਂ ਦੇ ਲਈ, ਉਹਨਾਂ ਪਰਿਵਾਰਾਂ ਦੇ ਲਈ ਕੁਰਬਾਨ ਕਰਨ ਨੂੰ ਬੈਠੇ ਨੇ, ਪਰ ਉਹ ਨਾ ਲੋਕ ਰਹਿਣੇ ਨੇ ਨਾ ਸਿਆਸਤਦਾਨ ਰਹਿਣੇ ਨੇ। ਅਕਾਲ ਤਖਤ ਸਾਹਿਬ ਤਾਂ ਸਦਾ ਹੀ ਰਹਿਣਾ, ਉਹਦਾ ਸਦੀਆਂ ਤੋਂ ਸ਼ੁਰੂ ਹੋਇਆ ਤਾਂ ਸਦੀਆਂ ਤੱਕ ਚੱਲਣਾ ਉਹ, ਪਰ ਇਹ ਲੋਕ ਨਹੀਂ ਰਹਿਣੇ। ਪਰ ਮੈਂ ਇੱਕ ਲੋਕਾਂ ਨੂੰ ਕਹੂੰਗਾ ਕਿ ਯਾਰ ਜੇ ਤੁਸੀਂ ਬਾਅਦ ਚ ਰਿਜ਼ਾਈਨ ਦੇਣੇ ਸੀ, ਆਪਦੀ ਕੌਮ ਦਾ ਜਲੂਸ ਕੱਢ ਕੇ ਤੁਸੀਂ ਅਸਤੀਫੇ ਕਿਉਂ ਦਿੰਦੇ? ਤੁਸੀਂ ਜੇ ਫੈਸਲਾ ਹੀ ਨਹੀਂ ਕਰ ਸਕਦੇ, ਤੁਸੀਂ ਚੰਗੇ ਤੇ ਮਾੜੇ ਦੀ ਪਹਿਚਾਣ ਹੀ ਨਹੀਂ ਕਰ ਸਕਦੇ, ਇੱਕ ਬੰਦੇ ਨੂੰ ਕੋਲ ਬੈਠ ਕੇ ਉਹਨੂੰ ਤੁਸੀਂ ਜੀ ਜੀ ਕਰ ਰਹੇ ਹੋ, ਤਾਂ ਫਿਰ ਯਾਰ ਉਸ ਅਹੁਦੇ ਤੇ ਕਿਉਂ ਰਹਿੰਦੇ ਆ ਆਪਾਂ? ਫਿਰ ਕੀ ਫਾਇਦਾ ਹੋਇਆ? ਫਾਇਦਾ ਤਾਂ ਤਾਂ ਹੈ ਨਾ ਕਿ ਜੇ ਆਪਾਂ ਸੱਚ ਦੇ ਨਾਲ ਖਲੋ ਜਾਈਏ ਤੇ ਝੂਠ ਨੂੰ ਕਹੀਏ ਨਹੀਂ। ਕਿਉਂਕਿ ਤੁਸੀਂ ਜਥੇਦਾਰ ਸਾਹਿਬ ਨੂੰ ਜਦੋਂ ਲਾਉਣੇ ਹੋ, ਉਹ ਐਲੀਗੇਸ਼ਨ ਜਿਹੜੇ ਉਹਦੇ ਸਾਂਢੂ ਦੇ ਨੇ ਪਹਿਲੋਂ ਦੇ ਲੱਗੇ ਨੇ, ਤੁਸੀਂ ਕਹਿ ਰਹੇ ਹੋ, ਜਦ ਕਿ ਕਿਸੇ ਵੀ ਫਾਈਲ ਦੇ ਅੰਦਰ, ਅਦਾਲਤ ਦੇ ਅੰਦਰ 16 ਸਾਲ ਦੇ ਵਿੱਚ ਕਿਤੇ ਵੀ ਉਹਨਾਂ ਦਾ ਸਾਂਢੂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲਿਆ ਹੀ ਨਹੀਂ, ਕਿਤੇ ਉਹਨੇ ਐਪਲੀਕੇਸ਼ਨ ਨਹੀਂ ਦਿੱਤੀ, ਨਾ ਡਾਈਵੋਰਸ ਪਟੀਸ਼ਨ 'ਚ, ਨਾ 498 ਦੇ ਕੇਸ 'ਚ, ਨਾ 313 ਦੇ ਬਿਆਨਾਂ ਦੇ ਅੰਦਰ ਉਹ ਲਫ਼ਜ਼ ਇੱਕ ਵੀ ਨਹੀਂ ਬੋਲਿਆ। ਪਰ 2 ਦਸੰਬਰ ਤੋਂ ਬਾਅਦ ਉਹ ਬੋਲ ਰਿਹਾ, ਉਹ ਚੁੱਪ ਨਹੀਂ ਕਰ ਰਿਹਾ ਹੁਣ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਤੇ ਹੋ ਗਿਆ ਕਿ ਜੇ ਤੁਸੀਂ ਲਾਇਆ ਜਥੇਦਾਰ ਸਾਹਿਬ ਨੂੰ, ਪਹਿਲੋਂ ਵੈਰੀਫਾਈ ਕਰਕੇ ਲਾਇਆ। ਤੁਸੀਂ ਅਕਾਲ ਤਖਤ ਸਾਹਿਬ ਦੇ ਜਦੋਂ ਜਥੇਦਾਰ ਸਾਹਿਬ ਉਹਨਾਂ ਨੂੰ ਤੁਸੀਂ ਲਾਇਆ, ਨਿਯੁਕਤੀ ਕੀਤੀ, ਤਾਂ ਉਸ ਵਕਤ ਤੁਸੀਂ ਉਹਨਾਂ ਨੂੰ ਅਹੁਦੇ ਤੇ ਲਾਇਆ ਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਲਾਇਆ। ਹੁਣ ਜਦੋਂ 2 ਦਸੰਬਰ ਤੋਂ ਬਾਅਦ ਆ ਗਏ ਤੇ ਆਪਾਂ ਪੁਰਾਣਾ ਕਰੈਕਟਰ ਚੁੱਕਣ ਲੱਗ ਗਏ ਕਿ ਨਹੀਂ ਜੀ ਆਹ ਵੀ ਦੋਸ਼ ਹੈ, ਆਹ ਵੀ ਦੋਸ਼, ਆਹ ਵੀ ਦੋਸ਼। ਹੁਣ ਉਹੀ ਦੋਸ਼ ਇੱਕ ਪੰਜਾਬ ਦਾ ਆਦਮੀ ਤੁਹਾਡੇ ਪ੍ਰਧਾਨ ਤੇ ਲਾ ਰਿਹਾ ਸੀ, ਸੇਮ ਦੋਸ਼ ਹੀ ਲੱਗੇ ਨੇ ਨਾ ਜੀ। ਜੇ ਤੁਹਾਡੇ ਤੇ ਇਹ ਦੋਸ਼ ਲੱਗ ਗਏ ਤੇ ਇੱਕ ਇੱਥੇ ਮਿਸਟਰ ਮਾਲੀ, ਉਹਨਾਂ ਨੇ ਇੱਕ ਆਪਦੀ ਪੋਸਟ ਪਾਈ ਸੀ, ਬੜਾ ਖਲਾਰਾ ਪਾਇਆ ਸੀ ਉਹਨਾਂ ਨੇ ਕਿ ਫਲਾਣੀ ਫਲਾਣੀ ਥਾਂ ਤੇ ਆਹ ਕਾਂਡ ਹੋਇਆ। ਫਿਰ ਉਸ ਦੋਸ਼ ਦੇ ਤਹਿਤ ਉਹ ਪ੍ਰਧਾਨ ਨੂੰ ਕਿਉਂ ਨਹੀਂ ਲਾਹਿਆ ਜਾਂਦਾ ਪੰਜਾਬ ਦੇ ਅਹੁਦੇ ਤੋਂ ਉੱਪਰੋਂ? ਉੱਥੇ ਆਪਾਂ ਚੁੱਪ, ਉੱਥੇ ਆਪਾਂ ਨਹੀਂ ਬੋਲਣਾ।
ਕਾਰਨ ਕੀ ਹੈ? ਇੱਕ ਪੈਸਾ ਪਾਵਰ ਦੇ ਅੱਗੇ ਸਿੱਖ ਨਾ ਤਾਂ ਪਹਿਲਾਂ ਝੁਕਿਆ ਸੀ ਤੇ ਨਾ ਹੁਣ ਸਿੱਖ ਜਿਹੜੇ ਝੁਕਣ ਵਾਲੇ ਝੁਕਣਗੇ। ਪਰ ਮੌਜੂਦਾ ਜਿਹੜੇ ਇਹਨਾਂ ਦੇ ਲੱਗੇ ਅਹੁਦੇਦਾਰ ਨੇ, ਉਹ ਪੈਸੇ ਦੇ ਅੱਗੇ ਤੇ ਪਾਵਰ ਦੇ ਅੱਗੇ ਉਹਨਾਂ ਨੇ ਸਰੈਂਡਰ ਕਰ ਦਿੱਤਾ ਆਪਣਾ ਆਪਣਾਪਣ ਉਹਨਾਂ ਨੇ ਸਰੈਂਡਰ ਕਰ ਦਿੱਤਾ ਹੈ। ਜਦ ਕਿ ਲਾਹੌਰ ਦੇ ਤਖਤ ਨੂੰ ਠੁੱਡਾ ਮਾਰਨ ਵਾਲੇ ਬੰਦੇ ਸੀ ਜਥੇਦਾਰ ਲਹਿਣਾ ਸਿੰਘ ਹੋਰੀਂ। ਉਹਨਾਂ ਨੇ ਪਰਵਾਹ ਨਹੀਂ ਸੀ ਕੀਤੀ ਅਬਦਾਲੀ ਦੀ ਪਾਵਰ ਦੀ। ਉਦੋਂ ਬਾਅਦ ਕਈ ਬੰਦੇ ਆਏ, ਉਹਨਾਂ ਨੇ ਸਾਨੂੰ ਪਰਵਾਹ ਹੀ ਨਹੀਂ ਤੇਰੇ ਰਾਜ ਦੀ। ਪਰ ਅੱਜ ਇੱਕ ਪਰਿਵਾਰ ਦੇ ਅੱਗੇ, ਇੱਕ ਆਦਮੀ ਦੇ ਅੱਗੇ ਇਹਨਾਂ ਲੋਕਾਂ ਨੇ ਸਰੈਂਡਰ ਕਰ ਦਿੱਤਾ ਤੇ ਅਕਾਲ ਤਖਤ ਸਾਹਿਬ ਦਾ ਮਜ਼ਾਕ ਬਣਾਉਣਾ 2 ਦਸੰਬਰ ਤੋਂ ਬਾਅਦ ਇਹ ਹਿੰਦੁਸਤਾਨ ਦੀ ਹਕੂਮਤ ਨੂੰ ਸਾਡੇ ਕੁਝ ਬੰਦੇ ਖੁਸ਼ ਕਰ ਰਹੇ ਨੇ, ਦੁਨੀਆ ਤੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਹਿੰਦੁਸਤਾਨ ਦੀ ਬਹੁ ਗਿਣਤੀ ਨੂੰ ਕਿ ਇੱਥੇ ਜਿਹੜੇ ਅਕਾਲ ਤਖਤ ਸਾਹਿਬ ਦੀ ਸਾਡੇ ਸਾਹਮਣੇ ਕੋਈ ਹੋਂਦ ਹੀ ਨਹੀਂ।
ਖਹਿਰਾ ਸਾਹਿਬ, ਇਸ ਅਸਤੀਫੇ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਅਕਾਲੀ ਦਲ ਦੀ ਕੁਝ ਲੀਡਰਸ਼ਿਪ, ਕੋਈ ਸੀਨੀਅਰ ਲੀਡਰ ਜਿਹੜੇ ਆ ਉਹ ਵੀ ਜਾ ਕੇ ਮਿਲਦੇ ਨੇ, ਪਤਾ ਇਹ ਲੱਗਦਾ ਕਿ ਮਨਾਉਣ ਦੀਆਂ ਕੋਸ਼ਿਸ਼ਾਂ ਅਕਾਲੀ ਦਲ ਦੇ ਵੱਲੋਂ ਜਾਰੀ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਨਹੀਂ ਹੈ, ਮੈਨੂੰ ਤਾਂ ਇਹ ਸਮਝ ਨਹੀਂ ਕਿਉਂ ਮਨਾਉਣ ਕੌਣ ਜਾ ਰਿਹਾ, ਕਿਉਂ ਰੁੱਸਿਆ, ਕੌਣ ਮੰਨ ਗਿਆ, ਕੀ ਇੱਕ ਮਜ਼ਾਕ ਨਹੀਂ ਬਣਾ ਛੱਡਿਆ ਕਿ ਉਹ ਉਹਨੂੰ ਮਨਾਉਣ ਜਾ ਰਿਹਾ, ਉਹ ਦੂਜੇ ਰੁੱਸੇ ਨੂੰ ਮਨਾਉਣ ਜਾ ਰਿਹਾ। ਗੱਲ ਕੀ ਐਡੀ ਕੋਈ ਗੱਲ ਹੈ ਕਿ ਯਾਰ ਇੱਕ ਬੰਦੇ ਨੂੰ ਪਾਸੇ ਕਰਨਾ ਇੱਥੋਂ, ਉਹ ਬੰਦਾ ਅਕਾਲ ਤਖਤ ਸਾਹਿਬ ਨੂੰ ਵੀ ਟਿੱਚ ਸਮਝਦਾ, ਅਕਾਲ ਤਖਤ ਸਾਹਿਬ ਦੀ ਪਰਵਾਹ ਵੀ ਨਹੀਂ ਕਰਦਾ ਬੰਦਾ ਉਹ। ਖੁਸ਼ ਅਸੀਂ ਇੱਕ ਬੰਦਿਆਂ ਨੂੰ ਕੀਤੀ ਜਾਂਦੇ ਹਾਂ, ਪਰ ਜਿੰਨਾ ਮਰਜ਼ੀ ਕਰ ਲੈਣ ਇਹ ਕੁਛ ਨਹੀਂ ਕਰ ਸਕਦੇ। ਜਦੋਂ ਸਮਾਂ ਮਾੜਾ ਆ ਜੇ ਨਾ ਮਹਾਰਾਜ ਵੱਲੋਂ, ਉਹ ਫਿਰ ਜ਼ੋਰ ਨਹੀਂ ਚੱਲਦਾ ਹੁੰਦਾ। ਇਹ ਜਿੰਨੀ ਵੀ ਚਾਲ ਵਰਤਣਗੇ, ਯਾਦ ਰੱਖਿਆ ਜੀ, ਉਹ ਚਾਲ ਇਹਨਾਂ ਦੇ ਖਿਲਾਫ ਪੁੱਠੀ ਪੈਣੀ। ਤੇ ਜਥੇਦਾਰ ਸਾਹਿਬ ਦਾ ਕੱਦ ਸ਼ਾਇਦ ਮੇਰੇ ਦੇਖਣ 'ਚ ਪਹਿਲੋਂ ਇੰਨਾ ਨਾ ਹੁੰਦਾ ਜਿੰਨਾ ਵਰਲਡ 'ਚ ਪਹੁੰਚ ਚੁੱਕਾ ਹੈ, ਦੁਨੀਆ ਨੂੰ ਪਤਾ ਲੱਗ ਚੁੱਕਾ ਹੈ ਇਸ ਵਕਤ। ਪਰ ਬਹੁਤ ਵਧੀਆ, ਮੈਂ ਤਾਂ ਦੂਸਰੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕਰੂੰਗਾ, ਸਾਡੇ ਮੇਰੇ ਵਰਗਾ ਕੋਈ ਵੀ, ਤੁਹਾਡੇ ਵਰਗਾ ਕੋਈ ਬੰਦਾ ਵੀ ਹੈ, ਜਿਹੜਾ ਬੰਦਾ ਕੌਮ ਦੇ ਨਾਲ ਧਰੋਹ ਕਰਦਾ ਹੈ, ਜਿਹੜਾ ਬੰਦਾ ਮਜ਼ਾਕ ਬਣਾਉਂਦਾ ਹੈ ਆਪਦੇ ਗੁਰੂ ਘਰ ਦਾ ਜਾਂ ਇਨੋਸੈਂਟ ਬੰਦਿਆਂ ਤੇ ਹਮਲੇ ਕਰਦਾ, ਉਹਨਾਂ ਨਾਲ ਇਹੋ ਜਿਹਾ ਵਰਤੀਰਾ ਚਾਹੀਦਾ, ਲਿਹਾਜ਼ ਨਹੀਂ ਕਰਨਾ ਚਾਹੀਦਾ। ਬੜੀ ਮੁਸ਼ਕਲ ਨਾਲ 2 ਦਸੰਬਰ ਦਾ ਦਿਨ ਉਹ ਲੋਕਾਂ ਨੂੰ ਯਾਦ ਹੈ ਤੇ ਲੋਕਾਂ ਨੂੰ ਮਸਾਂ ਉਹ ਦਿਨ ਲੱਭਿਆ ਸੀ।
ਤੁਸੀਂ ਵੀ ਇੱਕ ਰਾਜਨੀਤਿਕ ਪਾਰਟੀ ਦੇ ਨਾਲ ਜੁੜੇ ਹੋਏ ਹੋ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਹਿਬ ਤੋਂ ਸਵਾਲ ਕੀਤਾ ਜਾਂਦਾ ਕਿ ਰਾਜਨੀਤੀ ਦੇ ਵਿੱਚ ਆਉਣ ਦੇ ਲਈ, ਤਾਂ ਉਹ ਕਹਿੰਦੇ ਨੇ ਕਿ ਹਾਲਾਂਕਿ ਮੈਂ ਧਾਰਮਿਕ ਹਾਂ, ਮੈਂ ਪਹਿਲਾਂ ਰਾਜਨੀਤਿਕ ਦੇ ਵਿੱਚ ਨਹੀਂ ਆਉਣਾ ਸੀ, ਪਰ ਇਸ ਐਪੀਸੋਡ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਇਸ਼ਾਰਾ ਰਾਜਨੀਤੀ ਵੱਲੋਂ ਦਾ, ਤੁਸੀਂ ਕੀ ਮੰਨਦੇ ਹੋ ਕਿ ਆਉਣਾ ਚਾਹੀਦਾ?
ਦੇਖੋ, ਗੱਲ ਨਹੀਂ ਹੈ, ਦੋਨੋਂ ਚੀਜ਼ਾਂ ਨੇ ਜੀ। ਜਿਹੜਾ ਜਥੇਦਾਰ ਸਾਹਿਬ ਦਾ ਅਹੁਦਾ ਹੈ, ਉਹਨਾਂ ਦੇ ਸਾਹਮਣੇ ਕੋਈ ਮੈਨੂੰ ਤਾਂ ਲੱਗਦਾ ਨਹੀਂ ਕੋਈ ਚੇਅਰਮੈਨ ਤੇ MLA ਹੋਵੇ।
ਕਿਉਂਕਿ ਜਥੇਦਾਰ ਸਾਹਿਬ ਦਾ ਜਿਹੜਾ ਇੱਕ ਸਟੇਟਸ ਹੈ, ਉਹਨਾਂ ਦੀ ਇੱਕ ਹੋਂਦ ਹੈ, ਉਹ ਬਹੁਤ ਵੱਡੀ ਹੈ। ਉਹਦੇ ਬਰਾਬਰ ਤਾਂ ਮੁੱਖ ਮੰਤਰੀ ਵੀ ਨਹੀਂ ਹੋ ਸਕਦਾ, ਠੀਕ ਹੈ ਨਾ? ਉਹ ਐਡਾ ਅਹੁਦਾ ਐਡਾ ਹੈ। ਪਰ ਸਿਆਸਤ ਹੈ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਨਹੀਂ ਆਉਣਗੇ ਜਾਂ ਨਹੀਂ ਆਉਣਾ ਚਾਹੀਦਾ, ਪਰ ਮੇਰੀ ਨਿਗਾਹ ਦੇ ਮੁਤਾਬਕ ਉਹਨਾਂ ਦਾ ਅਹੁਦਾ ਬਹੁਤ ਵੱਡਾ ਹੈ। ਐਡਾ ਅਹੁਦਾ ਐਮਐਲਏ ਜਾਂ ਮਿਨਿਸਟਰ ਦਾ ਨਹੀਂ ਹੁੰਦਾ, ਕਿਉਂਕਿ ਸਿਆਸਤ ਦੇ ਅੰਦਰ ਬੜੇ ਮਾੜੇ ਕੰਮ ਵੀ ਹੁੰਦੇ ਨੇ, ਇਹਨਾਂ 'ਚ ਕੋਈ ਸਾਰੇ ਚੰਗੇ ਕੰਮ ਵੀ ਨਹੀਂ ਹੁੰਦੇ। ਤਾਂ ਇੱਕ ਵੱਡੇ ਏਡੇ ਅਹੁਦੇ ਤੇ ਰਹਿ ਕੇ ਜੇ ਦੇਖੋ, ਜੇ ਨਿਭਾ ਲੈਣ ਤੇ ਬਹੁਤ ਵਧੀਆ ਗੱਲ ਹੈ। ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਉਹ ਸਿਆਸਤ 'ਚ ਨਹੀਂ, ਸ਼ਾਇਦ ਉਹ ਏਡੇ ਵਧੀਆ ਅਹੁਦੇ 'ਚ ਨਿਕਲ ਜਾਣ, ਏਡੀ ਸੱਚੀ ਸੁੱਚੀ ਸਿਆਸਤ ਹੋ ਜੇ ਪੰਜਾਬ 'ਚ, ਪਰ ਚਾਂਸ ਬੜੇ ਘੱਟ ਹੁੰਦੇ ਨੇ। ਜਥੇਦਾਰ ਸਾਹਿਬ ਬੜੇ ਹੋਏ ਨੇ ਪੁਰਾਣੇ, ਜਿਨ੍ਹਾਂ ਨੂੰ ਕਈਆਂ ਦਾ ਬੜਾ ਨੁਕਸਾਨ ਹੋਇਆ ਪੰਜਾਬ ਦੇ ਅੰਦਰ। ਬੜੇ ਪੋਲੀਟੀਸ਼ੀਅਨ ਇਹੋ ਜਿਹੇ ਹੋਏ ਨੇ ਜਿਹੜੇ ਬੜੇ ਸਾਫ਼ ਸੁਥਰੇ ਹੋਏ ਨੇ, ਆਪਣੇ ਖੁੱਡੀਆਂ ਵਾਲੇ ਹੋਏ ਨੇ, ਤਾਂ ਉਹਨਾਂ ਦਾ ਅੰਤ ਜਿਹੜਾ ਹੈ ਉਹ ਇੱਕ ਨਹਿਰ ਤੇ ਜਾ ਕੇ ਹੋ ਜਾਂਦਾ ਹੈ। ਸੋ ਸਾਫ਼ ਸੁਥਰੇ ਪੋਲੀਟੀਸ਼ੀਅਨ ਹੋਣਾ ਬਹੁਤ ਵਧੀਆ ਹੈ। ਅਗਰ ਸਾਫ਼ ਸੁਥਰੇ ਇਸ ਤਰ੍ਹਾਂ ਦੇ ਬੰਦੇ ਆਉਣ ਤੇ ਸਾਡੇ ਪੰਜਾਬ ਨੂੰ ਬਹੁਤ ਫਾਇਦਾ, ਕੌਮ ਨੂੰ ਬਹੁਤ ਫਾਇਦਾ ਹੈ। ਪਰ ਅੱਗੇ ਹਾਲਾਤ ਕੀ ਬਣਦੇ ਨੇ ਉਹਦੇ ਬਾਰੇ ਪਤਾ ਨਹੀਂ। ਪਰ ਮੇਰੀ ਤਾਂ ਇੱਕ ਇੰਨੀ ਬੇਨਤੀ ਕਿ ਜਥੇਦਾਰ ਸਾਹਿਬ ਦਾ ਜਿਹੜਾ ਅਹੁਦਾ ਹੈ ਉਹ ਬਹੁਤ ਹੀ ਵੱਡਾ ਹੈ।
ਆਖਰੀ ਸਵਾਲ ਹੈ, ਜਿਸ ਤਰ੍ਹਾਂ ਦੇ ਨਾਲ ਅਸਤੀਫੇ ਤੋਂ ਬਾਅਦ ਇਹ ਚਰਚਾਵਾਂ ਛਿੜੀਆਂ ਕਿ ਅਸਤੀਫਾ ਦੇਣਾ ਹੱਲ ਨਹੀਂ ਜਾਂ ਅਸਤੀਫੇ ਦੇ ਨਾਲ ਪੈਰ ਪਿੱਛੇ ਪੱਟ ਲੈਣਾ ਹੀ ਹੱਲ ਨਹੀਂ। ਕਹਿੰਦੇ ਨੇ ਕਿ ਪਹਿਲਾਂ ਵੀ ਜਥੇਦਾਰ ਹੋਏ ਨੇ, ਉਹਨੇ ਅਸਤੀਫੇ ਨਹੀਂ, ਸੌਰੀ, ਪਹਿਲਾਂ ਹੀ ਪ੍ਰਧਾਨ ਉਹਨੇ, ਐਸਜੀਪੀਸੀ ਪ੍ਰਧਾਨ ਨੇ ਅਸਤੀਫੇ ਨਹੀਂ ਦਿੱਤੇ, ਵਿੱਚ ਰਹਿ ਕੇ ਕੰਮ ਕੀਤਾ। ਤੁਹਾਨੂੰ ਨਹੀਂ ਲੱਗਦਾ ਕਿ ਬਿਨਾਂ ਅਸਤੀਫੇ ਤੋਂ ਵੀ ਵਿੱਚ ਰਹਿ ਕੇ ਸਹੀ ਤਰ੍ਹਾਂ ਦੇ ਨਾਲ ਕੰਮ ਕੀਤਾ ਜਾ ਸਕਦਾ ਸੀ ਕਮੇਟੀ ਦੀ ਪ੍ਰਧਾਨਗੀ ਕਰਦੇ ਹੋਏ ਵੀ?
ਦੇਖੋ, ਗੱਲ ਇਸ ਤਰ੍ਹਾਂ ਹੈ, ਇੱਕ ਵਾਰੀ ਚਲੋ ਜਥੇਦਾਰ ਸਾਹਿਬ ਦਾ ਪਹਿਲਾਂ ਹੀ ਆਪਦਾ ਮਾਈਂਡ ਬਣਿਆ ਹੋਇਆ ਸੀ, ਪਰ ਮੈਂ ਵੀ 10 15 20 ਦਿਨ, ਮਹੀਨਾ ਕੁ ਪਹਿਲਾਂ ਮੈਂ ਇੱਕ ਬੇਨਤੀ ਕੀਤੀ ਸੀ ਕਿ ਰਿਜ਼ਾਈਨ ਜਥੇਦਾਰ ਸਾਹਿਬ ਕਿਸੇ ਦੇ ਮਗਰ ਲੱਗ ਕੇ ਨਾ ਦਿਆ ਜੀ, ਕਿਉਂਕਿ ਜੇ ਰਿਜ਼ਾਈਨ ਦੇਤਾ ਤਾਂ ਉਹ ਬੰਦਾ ਆਪ ਵੀਕ ਹੋ ਜਾਂਦਾ ਹੈ। ਅਗਲਾ ਕਹਿੰਦਾ ਨਹੀਂ, ਇਹ ਬੰਦੇ ਵੀਕ ਨੇ, ਇਹ ਡਰ ਕੇ ਨੇ। ਜਦੋਂ ਅਗਲਾ ਕੱਢਦਾ ਤੁਹਾਨੂੰ, ਉਹਦੀ ਜਿਹੜੀ ਜ਼ਬਰਦਸਤੀ ਆ ਉਹਦੇ 'ਚ ਹੰਕਾਰ ਦਿਸਦਾ ਹੁੰਦਾ ਹੈ। ਉਹ ਆਪਦੇ ਹੰਕਾਰ ਦੇ ਨਾਲ ਉਸ ਚੀਜ਼ ਨੂੰ ਫਾਇਦਾ ਤੱਕਦਾ, ਤਾਂ ਹੰਕਾਰ ਵਾਲੇ ਬੰਦੇ ਦਾ ਰਹਿੰਦਾ ਕੱਖ ਨਹੀਂ। ਅਗਰ ਕੋਈ ਵੀ ਬੰਦਾ ਹੈ, ਮੈਂ ਨਾਂ ਨਹੀਂ ਲੈਂਦਾ, ਕੋਈ ਪ੍ਰਧਾਨ ਹੈ, ਕੋਈ ਅਹੁਦੇਦਾਰ ਹੈ, ਅਗਰ ਉਹਨਾਂ ਨੂੰ ਉਹੀ ਪਾਵਰ ਜਿਵੇਂ ਜਥੇਦਾਰ ਸਾਹਿਬ ਨੂੰ ਉੱਥੋਂ ਫਾਰਗ ਕੀਤਾ ਗਿਆ ਹੈ, ਉਹੀ ਪਾਵਰ ਉਹਨਾਂ ਨੂੰ ਫਾਰਗ ਉੱਥੋਂ ਕਰਦੀ ਤੇ ਪਤਾ ਲੱਗਦਾ ਕਿ ਬੰਦੇ ਸਹੀ ਨੇ। ਤੇ ਉਹਨਾਂ ਬੰਦਿਆਂ ਨੂੰ ਆਹ ਜਿਹੜਾ ਲਿਖਿਆ ਇਹਦੇ ਵਿੱਚ, ਇਹਦੇ ਤੇ ਸੋਚਣਾ ਚਾਹੀਦਾ ਸੀ। ਹੁਣ ਕੱਲ੍ਹ ਨੂੰ ਜਦੋਂ ਸਰਟੀਫਾਈਡ ਕਾਪੀ ਮਿਲ ਗਈ, ਜਿਹਦੇ ਜਿਹਦੇ ਸਾਈਨ ਨੇ, ਉਹਨਾਂ ਨੂੰ ਅਦਾਲਤਾਂ 'ਚ ਪੁੱਛਾਂਗੇ ਆਪਾਂ ਕਿ ਤੁਸੀਂ ਇਹ ਜਿਹੜਾ ਕਰੈਕਟਰ ਬਾਰੇ ਕਹਿੰਦੇ ਹੋ, ਇਹ ਤੁਹਾਨੂੰ ਕਿਹਨੇ ਦੱਸਿਆ ਸੀ, ਤੁਹਾਡੇ ਕੋਲ ਕੀ ਸਬੂਤ ਹੈ? ਤੁਸੀਂ ਇੱਕ ਜਥੇਦਾਰ ਸਾਹਿਬ ਦੇ ਉੱਪਰ ਕਰੈਕਟਰ ਦੇ ਉੱਪਰ ਐਡਾ ਵੱਡਾ ਦੋਸ਼ ਲਾਉਣੇ ਪਏ ਹੋ, ਉਹ ਵੀ ਰਿਟਨ ਦੇ ਵਿੱਚ ਤੁਹਾਡੇ ਸਿਗਨੇਚਰ ਨੇ, ਤੁਹਾਨੂੰ ਕਿਹਨੇ ਦੱਸਿਆ ਸੀ, ਕਿੱਥੇ ਤੁਸੀਂ ਐਵੀਡੈਂਸ ਤੁਹਾਡੇ ਕਲੈਕਟ ਕੀਤੀ ਹੋ? ਇਹ ਗੱਲਾਂ ਤਾਂ ਆਉਣਗੀਆਂ।
ਇਹ ਗੱਲਾਂ ਦਾ ਜਵਾਬ ਦੇਣਾ ਪੈਣਾ ਆਪਾਂ ਨੂੰ, ਭੱਜਾਂਗੇ ਕਿੱਥੇ? ਪਰ ਫਾਇਦਾ ਇਹ ਸੀ ਉਦੋਂ ਹੁਕਮ ਹੁੰਦਾ ਕਿ ਇਹ ਜ਼ਬਾਨੀ ਸ਼ਹਾਦਤ ਹੈ, ਜ਼ਬਾਨੀ ਇਹ ਐਲੀਗੇਸ਼ਨ ਨੇ, ਇਹ ਫਾਈਲ ਦੇ ਉੱਪਰ ਪੂਰੇ ਨਹੀਂ ਹੁੰਦੇ, ਇਹਨਾਂ ਸਬੂਤਾਂ ਨੂੰ ਮੈਂ ਨਹੀਂ ਮੰਨਦਾ। ਫਿਰ ਤਾਂ ਕਹਿੰਦੇ ਕਿ ਬੜਾ ਵਧੀਆ। ਪਹਿਲਾਂ ਤਾਂ ਆਪਾਂ ਉਲਟ ਕਰਤਾ, ਜਿਹੜਾ ਜ਼ਬਾਨੀ ਹੈ ਜਥੇਦਾਰ ਸਾਹਿਬ ਦੋਸ਼ ਲਾ ਰਹੇ ਨੇ, ਉਹ ਤਾਂ ਆਪਾਂ ਕਹਿੰਦੇ ਨਹੀਂ ਜ਼ਬਾਨੀ ਇਹ ਮਿਲਦਾ ਨਹੀਂ, ਤੇ ਜਿੱਥੇ ਉਹ ਜ਼ਬਾਨੀ ਸਾਂਢੂ ਬੋਲਦਾ ਹੈ ਆਪਾਂ ਕਹਿੰਦੇ ਨਹੀਂ ਇਹ ਸਹੀ ਹੈ। ਦੋਨਾਂ ਚੀਜ਼ਾਂ ਫਰਕ ਪਾਤਾ ਨਾ। ਸੋ ਬਾਅਦ ਚ ਰਿਜ਼ਾਈਨ ਦਿਓ ਨਾ ਦਿਓ, ਤੁਸੀਂ ਬੇੜਾ ਗਰਕ ਕਰਕੇ ਰੱਖਤਾ ਹੈ ਸਾਰਿਆਂ ਦਾ, ਆਪਦੇ ਨੀਵਾਂਪਣ ਵੀ ਕੀਤਾ ਹੈ, ਇੱਕ ਬੰਦੇ ਨੂੰ ਤੁਸੀਂ ਆਪ ਨੂੰ ਸਰੈਂਡਰ ਵੀ ਕੀਤਾ ਉਹਦੇ ਸਾਹਮਣੇ। ਸੋ ਇਹ ਬੜਾ ਮਾੜਾ ਵਾਕਿਆ ਹੋਇਆ। ਜਦੋਂ ਸਟੈਂਡ ਲੈਣਾ ਸੀ ਉਦੋਂ ਸਟੈਂਡ ਲੈਣਾ ਇਹਨਾਂ ਨੂੰ ਚਾਹੀਦਾ ਸੀ।
ਖਾਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀਂ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।